अक्षर अक्षर हमें पढ़ाते हैं, शब्दों का अर्थ समझाते हैं। हर टीचर, हर माता पिता, हर गुरु भगवान हमारे जीवन का राह बताते हैं। ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੀਆ ਛਾਬੜਾ, President of Mission Smile NGO। ਅੱਜ ਅਸੀਂ ਇੱਥੇ ਸਾਰਿਆਂ ਨੇ ਮਿਲ ਕੇ teachers day celebrate ਕੀਤਾ ਹੈ ਮੈਗਨਸ ਇੰਸਟੀਚਿਊਟ ਦੁੱਗਰੀ ਦੇ ਵਿੱਚ, ਔਰ ਸਭ ਉਹਨਾਂ ਟੀਚਰਸ ਨੂੰ ਆਨਰ ਕੀਤਾ ਹੈ ਕਿ ਜਿਹੜੇ ਕਿ ਸੈਲਫਲੈਸਲੀ ਸੇਵਾ ਕਰ ਰਹੇ ਨੇ, ਜਿਹੜੇ ਸਪੈਸ਼ਲ ਬੱਚਿਆਂ ਨੂੰ, ਬਲਾਈਂਡ ਬੱਚਿਆਂ ਨੂੰ, ਪਲੱਸ ਉਹ ਕਹਿੰਦੇ ਨੇ ਸਲਮ ਏਰੀਆ ਦੇ ਬੱਚਿਆਂ ਨੂੰ, ਜਿਨ੍ਹਾਂ ਨੂੰ ਮੈਨੂੰ ਲੱਗਦਾ ਕਿ ਸਮਝਾਉਣਾ ਹੀ ਬੜਾ ਔਖਾ ਹੈ ਕਿ ਤੁਸੀਂ ਹਾਂ ਭੀਖ ਮੰਗਣਾ ਛੱਡੋ ਤੇ ਪੜ੍ਹਾਈਆਂ ਸ਼ੁਰੂ ਕਰੋ। ਤੇ ਅੱਜ ਅਸੀਂ ਉਹਨਾਂ ਟੀਚਰਸ ਨੂੰ ਆਨਰ ਕਰ ਰਹੇ ਹਾਂ ਜਿਹੜੇ ਸੈਲਫਲੈਸਲੀ ਸਟਿਚਿੰਗ ਵੀ ਸਿਖਾ ਰਹੇ ਆ ਬੱਚਿਆਂ ਨੂੰ, ਉਹਨਾਂ ਗਰੀਬ ਕੁੜੀਆਂ ਨੂੰ ਸਟਿਚਿੰਗ ਸਿਖਾ ਰਹੇ ਆ। ਸੋ ਮੈਂ thanks ਕਰਨਾ ਚਾਹੁੰਦੀ ਹਾਂ ਹਰ ਇੱਕ ਇਨਸਾਨ ਦਾ ਜੋ ਮੇਰੀ ਜ਼ਿੰਦਗੀ 'ਚ ਵੀ ਆਏ, ਹਰ ਇੱਕ ਟੀਚਰ ਦਾ, ਸਭ ਤੋਂ ਪਹਿਲੇ ਆਪਣੇ ਪੇਰੈਂਟਸ ਦਾ, ਆਪਣੇ ਗੁਰੂ ਦਾ, ਉਸ ਰੱਬ ਦਾ ਜਿਨ੍ਹਾਂ ਨੇ ਮੈਨੂੰ ਪੈਦਾ ਕੀਤਾ ਔਰ ਜ਼ਿੰਦਗੀ ਦੇ ਹਰ ਮੋੜ ਤੇ ਮੈਨੂੰ ਬਹੁਤ ਕੁਝ ਸਿਖਾਇਆ। ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਹਰ ਉਸ ਟੀਚਰ ਨੂੰ ਜ਼ਰੂਰ ਆਨਰ ਕਰੋ ਜਿਹੜੇ ਇਸ ਚੀਜ਼ ਦੇ ਕਾਬਿਲ ਨੇ, ਜਿਹੜੇ ਤੁਹਾਨੂੰ ਸ਼ਾਇਦ ਲੱਗਦਾ ਕਿ ਨਜ਼ਰ ਵੀ ਨਹੀਂ ਆਉਂਦੇ ਹੋਣੇ, ਆਪਣੇ ਘਰਾਂ 'ਚ ਪੜ੍ਹਾ ਰਹੇ ਹੋਣੇ ਆ, ਤੇ ਉਹਨਾਂ ਨੂੰ ਆਨਰ ਕਰੋ, ਮਿਲ ਕੇ ਖੁਸ਼ੀਆਂ ਵੰਡੋ। Thank you so much Mission Smile family, ਜਿਨ੍ਹਾਂ ਨੇ ਇੰਨਾ ਅੱਜ ਯੋਗਦਾਨ ਦਿੱਤਾ ਹੈ। ਗਿਨੀਜ਼ ਫੂਡ ਹੈ, ਬਸੰਤ ਆਈਸਕ੍ਰੀਮ ਹੈ, ਜਿਨ੍ਹਾਂ ਨੇ ਨਾਲ ਵੱਧ ਕੇ ਅੱਗੇ ਬਾਂਹ ਫੜ ਕੇ ਆਪਣੇ ਵੱਲੋਂ ਸਪੋਰਟ ਕੀਤਾ ਹੈ, ਇਹਨਾਂ ਲਈ ਗਿਫਟਸ ਅਰੇਂਜ ਕੀਤੇ ਹੈ। Thank you so much Goyal Toys, ਜਿਨ੍ਹਾਂ ਨੇ ਬੱਚਿਆਂ ਲਈ ਗਿਫਟ ਲੈ ਕੇ ਆਏ ਨੇ। ਔਰ ਜੋ ਬੱਚੇ ਵੀ ਆ ਕੇ ਇੱਥੇ, ਜੋ ਬੱਚਿਆਂ ਨੂੰ ਇਹਨਾਂ ਟੀਚਰਸ ਨੇ ਪੜ੍ਹਾਇਆ ਹੈ ਨਾ, ਤੁਸੀਂ ਉਹਨਾਂ ਦੀ ਪਰਫਾਰਮੈਂਸ ਦੇਖੋ, ਤੁਹਾਨੂੰ ਖੁਦ ਹੀ ਸਮਝ ਆ ਜਾਏਗੀ ਕਿ ਅਸੀਂ ਕੀ ਕਹਿਣਾ ਚਾਹੁੰਦੇ ਹਾਂ। ਉਹ ਟੀਚਰਸ ਨੂੰ ਆਨਰ ਹੈ, ਸ਼ਤ ਸ਼ਤ ਪ੍ਰਣਾਮ ਹੈ। Happy Teachers Day to all of you. ਔਰ ਹਰ ਇੱਕ ਪੇਰੈਂਟਸ ਵੀ ਆਪਣੇ ਬੱਚਿਆਂ ਲਈ ਟੀਚਰਸ ਹੈ, ਔਰ ਮੈਨੂੰ ਲੱਗਦਾ ਹੈ ਕਿ ਹਰ ਮਾਂ ਪਿਓ ਨੂੰ ਮੇਰਾ ਪ੍ਰਣਾਮ ਹੈ, ਜਿਨ੍ਹਾਂ ਨੇ ਬੱਚਿਆਂ ਨੂੰ ਚੱਲਣਾ, ਉੱਠਣਾ, ਬੈਠਣਾ, ਹਰ ਜ਼ਿੰਦਗੀ ਦਾ ਇੱਕ ਅਕਸ਼ਰ ਸਿਖਾਇਆ। ਤੇ ਆਪਣੇ ਮਾਂ ਪਿਓ ਦੀ ਜ਼ਿੰਦਗੀ 'ਚ ਹਮੇਸ਼ਾ ਕਰਜ਼ਦਾਰ ਰਹੋ, ਜਿਨ੍ਹਾਂ ਨੇ ਤੁਹਾਨੂੰ ਉੱਠਣਾ ਬੈਠਣਾ ਸਿਖਾਇਆ ਹੈ। ਸਭ ਤੋਂ ਪਹਿਲਾਂ ਉਹ ਗੁਰੂ ਸਾਡਾ ਹੈ, ਜਿਨ੍ਹਾਂ ਦੇ ਕਰਕੇ ਅਸੀਂ ਇੱਥੇ ਪੈਦਾ, ਇੱਥੇ ਖੜੇ ਹੋਏ ਹਾਂ। ਸੋ ਆਪਣੇ ਮਾਪਿਓ ਦਾ ਹਮੇਸ਼ਾ ਆਦਰ ਕਰੋ, ਸਤਿਕਾਰ ਕਰੋ, ਉਹਨਾਂ ਨੂੰ ਨਾ ਦੁਤਕਾਰੋ। Happy Teachers Day to all of you. Thank
ਜੀ, ਮੇਰਾ ਨਾਮ ਮੰਜੂ ਸੇਠੀ ਹੈ। ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਮਿਸ਼ਨ ਸਮਾਈਲ ਫੈਮਿਲੀ, ਜਿਹਨੂੰ NGO ਨਹੀਂ ਕਹਿਣਾ, ਮੈਨੂੰ ਪਰਿਵਾਰ ਕਹਿਣਾ ਹੈ, ਕਿਉਂਕਿ ਅਸੀਂ ਸਾਰੇ ਤਿਉਹਾਰਾਂ ਨੂੰ ਖੁਸ਼ੀ-ਖੁਸ਼ੀ ਮਨਾਉਂਦੇ ਹਾਂ ਤੇ ਅੱਜ ਸਾਡੇ ਕੋਲ ਐਡਾ ਵੱਡਾ ਤਿਉਹਾਰ ਹੈ teachers day ਦਾ, ਕਿਉਂਕਿ ਟੀਚਰ ਉਹ ਹੁੰਦਾ ਹੈ ਜੋ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਟੀਚਰ ਸਾਨੂੰ ਚੰਗੇ ਰਾਹ ਵੀ ਲਾ ਸਕਦਾ ਹੈ, ਟੀਚਰ ਸਾਨੂੰ ਮਾੜੇ ਰਾਹ ਵੀ ਲਾ ਸਕਦਾ ਹੈ। ਪਰ ਉਹ ਟੀਚਰ ਜਿਹਨੇ ਉਸ ਬੱਚੇ ਨੂੰ ਸਿਖਾਇਆ ਹੈ ਕਿ ਜਿਹਨੂੰ ਕੁਝ ਦੁਨੀਆ ਦੀ ਸਮਝ ਹੀ ਨਹੀਂ ਹੈਗੀ, ਉਹਨੂੰ ਪਤਾ ਹੀ ਨਹੀਂ ਹੈ ਕਿ ਦੁਨੀਆ ਵਿੱਚ ਕਿੱਦਾਂ ਵਿਚਰਨਾ ਹੈ। ਰੱਬ ਨੇ ਕਈ ਚੀਜ਼ਾਂ, ਰੱਬ ਤੋਂ ਵੀ ਭੁੱਲਾਂ ਹੁੰਦੀਆਂ ਨੇ, ਭੁੱਲਾਂ ਕਰ ਦਿੰਦਾ ਹੈ ਕਈ ਵਾਰੀ। ਉਹਨਾਂ ਕਿਸੇ ਨੂੰ ਦਿਮਾਗ ਨਹੀਂ ਦਿੱਤਾ, ਕਿਸੇ ਨੂੰ ਪੂਰਾ ਸਰੀਰ ਨਹੀਂ ਦਿੱਤਾ, ਪਰ ਨਾਲ ਨਾਲ ਉਹਨੇ ਆਪਣੀਆਂ ਭੁੱਲਾਂ ਜਿਹੜੀਆਂ ਨੇ ਨਾ ਬਖਸ਼ਾ ਲਈਆਂ ਨੇ, ਉਹਨਾਂ ਨੇ ਉਹਨਾਂ ਨੂੰ ਦੇ ਦਿੱਤੀਆਂ ਨੇ। ਇੰਨੀਆਂ ਅੱਛੀ ਅੱਛੀ ਟੀਚਰਸ, ਇੰਨੇ ਵਧੀਆ ਟੀਚਰ ਦੇ ਦਿੱਤੇ ਨੇ ਤਾਂ ਕਿ ਉਹ ਆਪਣੀ ਭੁੱਲ ਬਖਸ਼ਾ ਸਕੇ, ਤੇ ਇਹੀ ਟੀਚਰ ਨੇ ਜਿਹੜੇ ਉਹਨਾਂ ਦੀ ਜ਼ਿੰਦਗੀਆਂ ਬਣਾ ਰਹੇ ਨੇ। ਇੱਕ ਨਾਰਮਲ ਬੱਚੇ ਨੂੰ ਪੜ੍ਹਾਉਣਾ ਬਹੁਤ ਮੁਸ਼ਕਿਲ ਹੁੰਦਾ ਹੈ, ਉਹਨੂੰ ਆਪਾਂ ਮਾਰ ਵੀ ਸਕਦੇ ਹਾਂ, ਪਰ ਜੇ ਕੋਈ ਸਪੈਸ਼ਲ ਚਾਈਲਡ ਹੋਵੇ, ਉਹਨੂੰ ਜੇ ਆਪਾਂ ਜਰਾ ਜਿਹਾ ਵੀ ਕੁਝ ਕਿਹਾ ਨਾ, ਉਹਨੇ ਅੜ ਜਾਣਾ, ਉਹਨੇ ਕਹਿਣਾ ਮੈਂ ਨਹੀਂ ਸਿੱਖਦਾ। ਤੇ ਇਹ ਉਹ ਟੀਚਰ ਨੇ ਆਪਣੇ ਅੰਦਰ ਦਾ ਸਾਰਾ ਪਿਆਰ, ਸਾਰੀ ਮਮਤਾ ਉਸ ਬੱਚਿਆਂ ਦੇ ਉੱਪਰ ਲੁਟਾ ਦਿੰਦੇ ਨੇ। ਤੁਸੀਂ ਸੋਚੋ, ਉਹਨੂੰ ਇੱਕ ਮਾਂ ਤੇ ਇੱਕ ਟੀਚਰ ਦੋਨੋਂ ਮਿਲਦੇ ਨੇ। ਤੇ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਸਾਰੇ ਅਲੱਗ-ਅਲੱਗ ਸਕੂਲਸ ਤੋਂ ਸਾਡੇ ਨਾਲ ਟੀਚਰਸ ਜੁੜੇ ਨੇ, ਤੇ ਇਹਨੂੰ ਅਸੀਂ ਉਹਨਾਂ ਨੂੰ ਸਨਮਾਨ ਕੀ ਦੇਣਾ ਹੈ? ਇਹਦੇ ਵਿੱਚ ਮੈਨੂੰ ਲੱਗਦਾ ਹੈ ਸਾਡਾ ਸਨਮਾਨ ਹੈ, ਸਾਡੀ ਸੁਸਾਇਟੀ ਦਾ ਸਨਮਾਨ ਹੈ, ਕਿਉਂਕਿ ਅਸੀਂ ਉਹ ਕੰਮ ਨਹੀਂ ਕਰ ਸਕਦੇ ਹਾਂ। ਸਾਨੂੰ ਸਿਰਫ ਇਹ ਗੱਲਾਂ ਕਹਿਣੀਆਂ ਆਉਂਦੀਆਂ ਨੇ, ਪਰ ਉਹ ਉਹਦੇ ਨਾਲ ਵਿਚਰਦੇ ਨੇ। ਸੱਚਮੁੱਚ ਸਲੂਟ ਹੈ। ਤੇ ਟੀਚਰਸ ਤੇ ਜਿਹੜੇ ਵੀ ਦੁਨੀਆ ਦੇ ਵਿੱਚ ਜਿੰਨੇ ਟੀਚਰ ਨੇ, ਜਿਹੜੇ ਮੇਰੀ ਜ਼ਿੰਦਗੀ ਵਿੱਚ ਵੀ ਆਏ ਨੇ, ਉਹ ਤੁਹਾਡੀ ਸਾਰਿਆਂ ਦੀ ਜ਼ਿੰਦਗੀ ਵਿੱਚ ਆਏ ਨੇ, ਉਹ ਸਾਰੇ ਹੀ ਸਨਮਾਨ ਦੇ ਪਾਤਰ ਨੇ। ਚਾਹੇ ਉਹਨਾਂ ਨੇ ਮੈਨੂੰ ਡਾਂਸ ਸਿਖਾਇਆ, ਚਾਹੇ ਮੈਨੂੰ ਜੀਣਾ ਸਿਖਾਇਆ, ਚਾਹੇ ਉਹ ਮੇਰੀ ਮਾਂ ਹੈ ਤੇ ਮੇਰਾ ਗੁਰੂ ਹੈ, ਇਹ ਸਾਰਿਆਂ ਨੇ ਮੈਨੂੰ ਜ਼ਿੰਦਗੀ ਵਿੱਚ ਕੁਛ ਨਾ ਕੁਛ ਸਿਖਾਇਆ ਤੇ ਮੈਂ ਉਹਨਾਂ ਦਾ ਸਨਮਾਨ ਕਰਦੀ ਹਾਂ। Thank you so much ਈਸ਼ਵਰ, ਤੁਸੀਂ ਸਾਨੂੰ ਇਹ ਜੀਵਨ ਦਿੱਤਾ ਹੈ ਤੇ ਇਹਨੂੰ ਜੀਣ ਦਾ ਤਰੀਕਾ ਸਾਨੂੰ ਤੁਸੀਂ ਟੀਚਰਸ ਦਿੱਤੇ ਨੇ ਜਿਹੜੇ ਸਾਨੂੰ ਸਿਖਾ ਰਹੇ ਨੇ। Happy Teachers Day.
Maheshwara, गुरु साक्षात् परब्रह्मा, तस्मै श्री गुरुवे नमः। सारे टीचर्स को आज हमारा नमन है मिशन स्माइल की तरफ से और आपको बहुत बहुत मुबारक हो आज का स्पेशल दिन जो आपके ऑनर में मनाया जा रहा है। आप यूं ही अपनी शिक्षा बांटते रहें और यूं ही सबको कुछ ना कुछ सिखाते रहें। हर इंसान को कुछ ना कुछ गुण होता है और उसको ज़रूर सिखाना चाहिए। जो उसके अंदर गुण है, सबको देना चाहिए। Thank you, happy Teachers Day to
Thank you so much, thank you so much ਸਾਨੂੰ ਮੌਕਾ ਦਿੱਤਾ। ਮੈਂ ਗਿੰਨੀ ਫੂਡ ਪ੍ਰੋਡਕਟਸ ਵੱਲੋਂ ਮਿਸ਼ਨ ਸਮਾਈਲ ਨਾਲ ਜੁੜਨ ਦਾ, ਸਾਨੂੰ ਸੇਵਾ ਦਾ ਮੌਕਾ ਦਿੱਤਾ। ਇੰਨੇ ਵਧੀਆ ਟੀਚਰਸ, ਇੰਨੇ ਕਾਬਿਲ ਟੀਚਰਸ ਨੇ ਸਾਡੇ ਨਾਲ ਜੁੜੇ ਨੇ। ਬਹੁਤ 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 ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਮਿਸ਼ਨ ਸਮਾਈਲ ਨਾਲ ਅਸੀਂ ਜੁੜੇ ਹਾਂ। Thank you so much, happy Teachers Day ਸਾਰਿਆਂ ਨੂੰ। Thank you.
Myself, Abhilasha Sabharwal, serving in the school run by Asha Chind Welfare Society. I am obliged to Mission Smile, who every occasion work and entertain and donate our students. I am very happy. Our Asha Chind Society gives free food, fresh food, free uniform, free books to our school, and we teachers are trying our best to give a shape to the future of our students. I am very happy, I am very thankful to the Mission Smile that they have given me a chance. Thank you.